ਸਿਆਣੇ ਕਹਿੰਦੇ ਐ, ਉੱਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ। ਕੱਲ ਰਾਤ ਦਾ ਸੋਸ਼ਲ ਮੀਡੀਆ ਦੇ ਉੱਪਰ ਜਿੱਥੇ ਵੀ ਝਾਤੀ ਮਾਰਦੇ ਹੋ, arshad nadeem arshad nadeem ਹੋ ਰਹੀ ਹੈ। ਕੌਣ arshad nadeem? ਜਿਸ ਨੇ ਓਲੰਪਿਕ ਦੇ ਵਿੱਚ ਗੋਲਡ ਜਿੱਤ ਕੇ ਆਪਣੇ ਨਾਂ ਨੂੰ ਵੀ ਸੋਨੇ ਵਾਂਗ ਚਮਕਾਤਾ ਹੈ। pakistan ਦੇ arshad nadeem ਨੇ ਕਮਾਲ ਕਰਤੀ ਜਦੋਂ ਬਾਨਵੇਂ ਪੁਆਇੰਟ ਸਤਾਨਵੇਂ ਦਾ Javelin ਥਰੋ ਸੁੱਟਿਆ ਤੇ ਉਸ ਤੋਂ ਬਾਅਦ neeraj chopra ਨੇ ਦੂਜੇ ਰਾਊਂਡ ਦੇ ਵਿੱਚ ਉਨਾਨਵੇਂ ਪੁਆਇੰਟ ਪੰਤਾਲੀ ਤੱਕ ਦਾ ਸੁੱਟਿਆ। arshad nadeem ਲਹਿੰਦੇ ਪੰਜਾਬ ਦਾ ਉਹ ਖਿਡਾਰੀ ਜਿਸ ਦੇ ਕੋਲ ਕਦੇ Javelin ਖਰੀਦਣ ਨੂੰ ਵੀ ਰੁਪਏ ਨਹੀਂ ਸੀ, ਅੱਜ ਉਹੀ arshad nadeem gold boy ਬਣ ਗਿਆ। arshad nadeem ਦਾ ਜਨਮ ਲਹਿੰਦੇ ਪੰਜਾਬ ਦੇ ਕਾਹਨੇਵਾਲ ਜ਼ਿਲ੍ਹੇ ਦੇ ਪਿੰਡ ਮੀਆਂ ਚੰਨੂ ਦੇ ਵਿੱਚ ਹੋਇਆ, ਜਿੱਥੇ ਰਹਿ ਕੇ ਉਸਨੇ ਆਪਣੀ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ ਤੇ ਆਪਣੇ ਪਿਓ ਦੇ ਨਾਲ ਕੰਮਕਾਰ ਦੇ ਵਿੱਚ ਹੱਥ ਵਟਾਇਆ। arshad nadeem ਦਾ ਪਿਤਾ ਇੱਕ ਮਿਸਤਰੀ ਹੈ, ਦਿਹਾੜੀ ਕਰਦਾ ਹੈ ਤੇ ਗੁਰਬਤ ਦੇ ਵਿੱਚ arshad nadeem ਦਾ ਸਾਰਾ ਬਚਪਨ, ਸਾਰਾ ਜੀਵਨ ਬਤੀਤ ਹੋਇਆ। arshad nadeem ਦੇ ਘਰ ਰੋਟੀ ਖਾਣ ਨੂੰ ਵੀ ਕਈ ਵਾਰ ਰੁਪਏ ਨਹੀਂ ਹੁੰਦੇ ਸੀ। ਮਜ਼ਦੂਰੀਆਂ ਕਰ ਕਰਕੇ ਉਸਦੇ ਪਿਤਾ ਨੇ ਉਸ ਨੂੰ ਪਾਲਿਆ ਤੇ arshad nadeem ਨੇ ਅੱਜ ਆਪਣਾ ਲੋਹਾ ਪੂਰੇ ਵਿਸ਼ਵ ਦੇ ਵਿੱਚ ਮਨਾਇਆ, ਕਿਉਂਕਿ ਸਿਰੜੀ ਬੰਦੇ ਦੀ ਕਦੇ ਹਾਰ ਨਹੀਂ ਹੁੰਦੀ ਤੇ ਮਿਹਨਤ ਜੇ ਤੁਸੀਂ ਕਰਦੇ ਰਹੋਗੇ ਤਾਂ ਕੋਈ ਵੀ ਮੁਕਾਮ ਤੁਸੀਂ ਹਾਸਲ ਕਰ ਸਕਦੇ ਹੋ। arshad nadeem ਦੇ ਬਾਰੇ ਕਹਿੰਦੇ ਆ ਕਿ ਪਿੰਡ ਵਾਲੇ ਕਦੇ ਉਸਦੇ ਮੁਕਾਬਲੇ ਲਈ ਪੈਸੇ ਇਕੱਠੇ ਕਰਦੇ ਸੀ ਤੇ ਉਸਦਾ ਖਰਚ ਚਲਾਉਂਦੇ ਸੀ। ਪਰ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ arshad nadeem ਨੇ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ ਤੇ ਇਹ ਕਾਰਵਾਂ ਲਗਾਤਾਰ ਚੱਲਦਾ ਰਿਹਾ। ਫਿਰ ਦੋ ਹਜ਼ਾਰ ਇੱਕੀ ਦੇ ਓਲੰਪਿਕ ਦੇ ਵਿੱਚ ਸਿਲਵਰ ਪ੍ਰਾਪਤ ਕਰਦਾ ਤੇ ਦੋ ਹਜ਼ਾਰ ਚੌਵੀ ਦੇ ਵਿੱਚ arshad nadeem gold boy ਬਣ ਜਾਂਦਾ ਹੈ। arshad nadeem ਦੀ ਸਿਖਲਾਈ ਲਈ ਕੋਈ ਬਹੁਤੇ ਵੱਡੇ ਪ੍ਰਬੰਧ ਨਹੀਂ ਸੀ। ਜਨਵਰੀ ਦੋ ਹਜ਼ਾਰ ਚੌਵੀ 'ਚ pakistan ਦੇ arshad nadeem ਕੋਲ ਇੱਕ ਨਵਾਂ Javelin ਖਰੀਦਣ ਲਈ ਰੁਪਏ ਨਹੀਂ ਸੀ, ਜਿਸ ਦੀ ਕੀਮਤ ਪਚਾਸੀ ਹਜ਼ਾਰ ਸੀ। ਤਾਂ ਉਸ ਤੋਂ ਬਾਅਦ ਨਾ ਹੀ ਕੋਈ ਉਸਦੇ ਕੋਲ ਸਪਾਂਸਰਸ਼ਿਪ ਸੀ ਤੇ ਉਸਨੇ ਆਪਣੇ ਪੁਰਾਣੇ Javelin ਨੂੰ ਬਦਲਣ ਲਈ ਸੋਸ਼ਲ ਮੀਡੀਆ ਤੇ ਬੇਨਤੀ ਵੀ ਕੀਤੀ ਸੀ ਕਿ ਭਾਈ ਮੈਨੂੰ ਰੁਪਏ ਦਿਓ, ਮੈਂ Javelin ਲੈਣਾ। ਤਾਂ ਅਜਿਹੀ ਗੁਰਬਤ 'ਚ ਉੱਠ ਕੇ ਆਪਣੀ ਮਿਹਨਤ ਦੇ ਸਹਾਰੇ ਇੱਥੋਂ ਤੱਕ ਆਉਣਾ ਇਸ ਸਤਾਈ ਸਾਲਾ arshad nadeem ਦੇ ਲਈ ਬਹੁਤ ਵੱਡਾ ਮੁਕਾਮ ਵੀ ਸੀ। ਪੁਰਸ਼ਾਂ ਦੇ Javelin ਥਰੋ ਦੇ ਵਿੱਚ ਡੈਨਮਾਰਕ ਦੇ ਖਿਡਾਰੀ ਦਾ ਰਿਕਾਰਡ ਤੋੜਿਆ, ਜਿਸ ਨੇ ਦੋ ਹਜ਼ਾਰ ਅੱਠ ਦੇ ਵਿੱਚ ਨੱਬੇ ਪੁਆਇੰਟ ਸਤਵੰਜਾ ਮੀਟਰ Javelin ਸੁੱਟਿਆ। ਤਾਂ ਸਾਨੂੰ arshad nadeem ਦੀ ਇਸ ਕਹਾਣੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਜੋ ਸਾਨੂੰ ਹਰ ਮੋੜ ਤੇ ਹੌਸਲਾ ਦਿੰਦੀ ਹੈ, ਹਿੰਮਤ ਦਿੰਦੀ ਹੈ ਕਿ ਬਹਾਨੇ ਲਾਉਣ ਨੂੰ ਕੁਛ ਮਰਜ਼ੀ ਕਰ ਲਓ, ਪਰ ਜੇ ਤੁਸੀਂ ਕੋਈ ਮੁਕਾਮ ਹਾਸਲ ਕਰਨਾ ਹੈ ਫਿਰ ਇੱਕੋ ਬਹਾਨਾ ਕਾਫੀ ਹੈ, ਉਹ ਬਹਾਨਾ ਹੈ ਸਫਲਤਾ ਦਾ। ਜੇ ਤੁਸੀਂ ਆਪਣਾ ਦ੍ਰਿੜ ਇਰਾਦਾ ਆਪਣੇ ਦਿਲ 'ਚ ਰੱਖਦੇ ਹੋ, ਮਿਹਨਤ ਕਰਦੇ ਹੋ, ਤਾਂ ਪਰਮਾਤਮਾ ਵੀ ਕਹਿੰਦੇ ਆ ਉਸੇ ਦਾ ਸਾਥ ਦਿੰਦਾ ਜੋ ਆਪਣੀ ਹਿੰਮਤ ਆਪ ਬਣਦਾ।